ਇੱਕ ਕੱਲ ਤੁਹਾਡੇ ਆਫਿਸ ਦੀ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਵਿੱਚ ਮੈਂਬਰ ਆਫ ਪਾਰਲੀਮੈਂਟ ਐਮ ਐਲ ਏ ਹੋਰ ਕੁਝ ਕਾਫੀ ਰੋਲਾ ਰਪੋ ਕੇ ਸਰਵਿਸ ਲਾ ਦੇਖੋ ਕੋਈ ਰੋਲਾ ਰਪਾ ਨਹੀਂ ਹੈ ਇਲੈਕਟਿਡ ਰਿਪ੍ਰেজੈਂਟੇਟਿਵ ਨੇ ਐਮ ਐਲ ਏ ਐਮ ਪੀ ਸਭਨ ਸਾਡਾ ਫਰਜ ਹੈ ਉਹਨਾਂ ਦਾ ਸਤਿਕਾਰ ਕਰਨਾ ਤੇ ਇਹ ਹਮੇਸ਼ਾ ਸਤਿਕਾਰਯੋਗ ਨੇ ਕੱਲ ਵੀ ਅੱਜ ਵੀ ਤੇ ਉਹ ਸਤਿਕਾਰ ਨਾਲ ਹੀ ਆਏ ਤੇ ਉਹਨਾਂ ਨੂੰ ਪੂਰਾ ਸਤਿਕਾਰ ਮਿਲਿਆ ਉਥੇ ਸਾਰੀ ਗੱਲ ਐਮ ਕੇ ਬਲੀ ਚੱਲ ਰਹੀ ਸੀ ਤੇ ਉਹਨਾਂ ਦੇ ਵਿੱਚੋਂ ਜਿਹੜੇ ਆਪਣੇ ਲੋਕਲ ਐਮ ਐਲ ਏ ਸਾਹਿਬ ਸੀ ਪਾੜਾ ਸਾਹਿਬ ਉਹਨਾਂ ਨੂੰ ਪਤਾ ਨਹੀਂ ਕੀ ਸਮੱਸਿਆ ਹੋਈ ਉਹ ਉਹਨਾਂ ਨੇ ਕੁਝ ਲੱਗਿਆ ਵੀ ਸ਼ਾਇਦ ਡਿਪਟੀ ਕਮਿਸ਼ਨਰ ਸਾਡੀ ਗੱਲ ਪ੍ਰੋਪਰ ਨਹੀਂ ਸੁਣਦੇ ਉਹ ਤਲਕੀ ਜਾ ਕੇ ਗੱਲ ਕਰਨ ਲੱਗੇ ਤੇ ਉਹਨਾਂ ਦੇ ਆਪ ਦੇ ਲੀਡਰਸ ਨੇ ਵੀ ਉਹਨਾਂ ਨੂੰ ਸਮਝਾਇਆ ਵੀ ਇਸ ਤਰ੍ਹਾਂ ਗੱਲ ਨਹੀਂ ਕਰਨੀ ਚਾਹੀਦੀ ਤੇ ਅਸੀਂ ਵੀ ਉਹਨੂੰ ਇਹੀ ਕਿਹਾ ਵੀ ਜੇ ਜਦੋਂ ਆਪਾਂ ਗੱਲ ਬੈਠ ਕੇ ਹੋ ਰਹੀ ਹੈ ਤੇ ਸਮੱਸਿਆ ਦਾ ਬੈਠ ਕੇ ਹੱਲ ਹੁੰਦਾ ਤੇ ਡਿਪਟੀ ਕਮਿਸ਼ਨਰ ਸਾਡੀ ਸਤਿਕਾਰਯੋਗ ਸਾਰੇ ਰਿਪ੍ਰেজੈਂਟੇਟਿਵਸ ਦਾ ਸਤਿਕਾਰ ਕਰ ਰਿਹਾ ਤੇ ਤੁਹਾਨੂੰ ਬੜੇ ਐਮਕੇ ਬਲੀ ਬਿਠਾ ਕੇ ਉਹਨੇ ਕੱਪ ਆਫ ਟੀ ਸੁੱਡੀ ਸਾਰੀ ਗੱਲ ਸੁਣੀ ਜਾ ਰਹੀ ਹੈ ਫਿਰ ਇਸ ਤਰ੍ਹਾਂ ਦਾ ਮਾਹੌਲ ਕ੍ਰੀਏਟ ਕਰਨਾ ਠੀਕ ਨਹੀਂ ਹੈ ਤੇ ਉਹ ਠੀਕ ਹੈ ਇੱਕ ਇੰਪਲਸ ਦੇ ਵਿੱਚ ਉਹਨਾਂ ਦੇ ਪਾੜਾ ਸਾਹਿਬ ਨੇ ਜੋ ਬੋਲਿਆ ਉਹਨਾਂ ਦੀ ਪ੍ਰੋਬਲਮ ਹੈ ਇਹ ਉਹਦਾ ਜਵਾਬ ਉਹ ਦੇ ਸਕਦੇ ਆ ਬਟ ਮੈਨੂੰ ਕੋਈ ਗਿਲਾ ਸ਼ਿਕਵਾ ਨਹੀਂ ਉਹ ਤਾਂ ਉਹਨਾਂ ਦੇ ਫਿਰ ਜਦੋਂ ਨਾਲ ਪਾੜਾ ਸਾਹਿਬ ਨੇ ਸ਼ੁਰੂ ਕੀਤਾ ਤਾਂ ਕਈ ਵਾਰ ਲੀਡਰ ਨੂੰ ਆਪਣੇ ਲੀਡਰ ਦੀ ਸਪੋਰਟ ਕਰਨੀ ਪੈਂਦੀ ਹੈ ਬਟ ਉਹਨਾਂ ਨੇ ਬਾਅਦ ਦੇ ਵਿੱਚ ਉਹ ਇਹ ਵੀ ਗਿਆ ਵੀ ਸਾਨੂੰ ਇਹ ਜੋ ਹੋਇਆ ਸਹੀ ਨਹੀਂ ਹੋਇਆ ਵੀ ਅਸੀਂ ਅੱਗੇ ਤੋਂ ਇਸ ਦਾ ਖਿਆਲ ਰੱਖਾਂਗੇ ਠੀਕ ਹੈ ਨਹੀਂ ਮੈਨੂੰ ਪਤਾ ਨਹੀਂ ਉਹਨਾਂ ਨੇ ਕੰਪਲੇਂਟ ਕੀਤੀ ਜਾਂ ਕਿਤੇ ਤਾਂ ਚੰਗੀ ਗੱਲ ਹੈ ਤਾਂ ਮੈਂ ਵੀ ਦੱਸਾਂ ਉਹਨਾਂ ਨੂੰ ਦਾ ਜੋ ਬੋਲੇ ਆ ਉਹ ਬੋਲੇ ਆ ਮੈਂ ਤਾਂ ਕੁਝ ਬੋਲਿਆ ਨਹੀਂ ਜੇ ਕੰਪਲੇਂਟ ਕੀਤੀ ਆ ਤਾਂ ਉਹ ਵੀਡੀਓ ਉਹਨਾਂ ਦਾ ਸਾਰੇ ਜਨਤਕ ਹੋਇਆ ਪਿਆ ਤੇ ਸਪੀਕਰ ਸਾਹਿਬ ਉਹ ਦੇਖ ਲੈਣਗੇ ਤੇ ਮੈਨੂੰ ਉਹਦੀ ਕੋਈ ਡਰ ਨਹੀਂ ਜਦੋਂ ਮੈਂ ਕੋਈ ਗਲਤ ਕੰਮ ਕੀਤਾ ਨਹੀਂ ਮੈਂ ਬੋਲਿਆ ਨਹੀਂ ਤੇ ਕੰਪਲੇਂਟ ਕਰਨਾ ਦਾ ਉਹ ਹੋ ਸਕਦਾ ਵੀ ਆਪਣਾ ਜਿਹੜਾ ਉਹਨਾਂ ਵੱਲੋਂ ਬੋਲਿਆ ਗਿਆ ਉਹਨੂੰ ਕਵਰ ਅਪ ਕਰਨ ਲਈ ਕਰ ਰਹੇ ਹੋਣ ਇਹ ਉਹਨਾਂ ਦੀ ਪ੍ਰੋਬਲਮ ਹੈ ਉਹਦਾ ਬਾਰੇ ਉਹ ਦੇਖ ਸਕਦੇ ਆਪਾਂ ਮੈਨੂੰ ਕੋਈ ਉਹਦੀ ਫਿਕਰ ਨਹੀਂ ਹੈ ਮੈਂ ਆਪਣੀ ਡਿਊਟੀ ਸਹੀ ਤਰੀਕੇ ਨਾਲ ਨਿਭਾ ਰਿਹਾ ਹਾਂ ਤੇ ਅੱਜ ਵੀ ਸਾਰਿਆਂ ਦਾ ਸਤਿਕਾਰ ਹੈ ਇਲੈਕਟਿਡ ਸਾਡੇ ਰਿਪ੍ਰੈਜ਼ੈਂਟੇਟਿਵ ਨੇ ਐਮਪੀ ਨੇ ਐਲਓਪੀ ਨੇ ਸਾਡੇ ਬਾਜਵਾ ਸਾਹਿਬ ਤੇ ਸਾਰਿਆਂ ਦਾ ਕੱਲ ਵੀ ਸਤਿਕਾਰ ਕੀਤਾ ਮੈਂ ਅੱਜ ਵੀ ਸਤਿਕਾਰ ਕਰਦਾ ਤੇ ਕੱਲ ਵੀ ਕਰਾਂਗੇ ਬਾਕੀ ਜੇ ਉਹਨਾਂ ਨੇ ਕੋਈ ਉੱਚਾ ਨੀਚਾ ਬੋਲਿਆ ਤਾਂ ਉਹਦੇ ਜਵਾਬਦੇ ਉਹ ਨੇ ਧੰਨਵਾਦ ਜੀ